ਕੌਡੀ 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 ਕੌਡੀ।
ਦੇ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਕੀਤਾ ਜਾਵੇਗਾ। ਆਹ ਨੌਜਵਾਨ ਇਸ ਲਈ ਪੂਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ।
ਕੱਦੂ ਹੈ, ਰਸੂਲਪੁਰੀ ਹੈ। ਆਹ ਵੇਖ ਰਾਣੀ ਇਸ ਲਈ
ਓ ਵਾਹ ਕੱਦੂਆ,
ਆਹ ਸਿਰਾ ਲਾਤਾ ਓਏ ਕੰਦਿਆ। ਆਹ ਨੌਜਵਾਨ ਨੇ ਧੰਨ ਧੰਨ ਕਰਵਾ ਦੀ ਰਸੂਲਪੁਰੀਏ ਨੇ। ਤਗੜਾ ਨੰਬਰ ਆਪਣੀ ਟੀਮ ਲਈ ਜੁੜਦਾ ਹੋਇਆ। ਆਹ ਸ਼ਾਜੀ ਹੈ ਸ਼ਕਰਪੁਰ ਵਾਲਾ ਹੈ, ਜਿਹੜਾ ਹੁਣ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਹ ਸ਼ਾਜੀ ਦੀ ਪਈ ਹੋਈ ਰੇਡ, ਜਾਫਰ ਅਲੀ ਕੰਬੋ। ਆਹ ਵੇਖਣਾ ਵੀ ਕਮਾਲ ਹੀ ਕਰੀ ਜਾਂਦਾ ਹੈ, ਕਮਾਲ ਹੀ ਕਰੀ ਜਾਂਦਾ ਹੈ। ਸ਼ਾਜੀ ਨੂੰ ਜੱਫਾ ਲੱਗੇ ਜਾਫਰ ਅਲੀ ਕੰਬੋ। ਆਹ ਬੱਲੇ ਬੱਲੇ ਕਰਵਾ ਗਿਆ, ਬੱਲੇ ਬੱਲੇ ਕਰਵਾ ਗਿਆ। ਮੇਜਰ ਨੱਟ ਦਾ ਵੱਡਾ ਯੋਗਦਾਨ ਹੈ। ਸਾਹਮਣੇ ਅਰਸ਼ ਕਬੱਡੀ ਪਾ ਰਿਹਾ ਤੇ ਲੱਖਾ ਗੱਲ ਕਰ ਰਿਹਾ।
ਲੋ ਅਰਸ਼ ਬਰਨਾਲੇ ਵਾਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਇੱਕ ਕੰਨੀ ਤੇ ਬਿੱਲਾ ਢੋਡਿਆਂ ਵਾਲਾ ਲੱਗਿਆ ਹੋਇਆ, ਪਰ ਇਹ ਆ ਟਾਰਜਨ, ਹੱਲੇ ਤੇ ਪੰਜਾਬ ਦਾ ਮਾਸਾ ਟਾਰਜਨ ਕਿਹੋ ਜਿਹਾ ਕਮਾਲ ਕਰੇਗਾ। ਬੱਲੇ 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 ਬੱਲੇ, ਹੱਡੇ ਰੜੇ ਜਾਂਦਾ ਮੁਕਾਬਲਾ।
ਟੱਕਰ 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 ਟੱਕਰ, ਸਿਰਾ ਲਾਤਾ ਹੋਇਆ ਨੌਜਵਾਨ ਅੱਗੇ ਪਟਿਆਲਾ ਦੇਰ ਹੈ ਤੇ ਬਲੇਰ ਖਾਨਪੁਰੀਆ ਗਰਾਊਂਡ ਦੇ ਵਿੱਚ ਹੈ।
ਓ ਵਾਹ ਸੋਹਣਿਆ, ਨਹੀਂ ਰੀਸਾਂ ਤੇਰੀਆਂ ਗੁਰਪ੍ਰੀਤ ਰਾਏ।
ਆਹ ਕਾਲੇ ਬੱਕਰੇ ਦੇ ਇਲਾਕੇ ਦਾ, ਗੋਪਾਲਪੁਰੀਆ ਨੰਨੀ ਦੇ ਇਲਾਕੇ ਦਾ ਖਿਡਾਰੀ ਆਖ ਲਈਏ ਵੀ ਸ਼ਹਿਜ਼ਾਦ ਸ਼ਾਜੀ ਪਾਰਿਆ ਕਬੱਡੀ। ਜਾਫਰ ਅਲੀ ਕੰਬੋ ਦੇ ਨਾਲ ਮੁਕਾਬਲਾ ਹੈ। ਅੱਜ ਸਿਰਾ ਕਰਨ ਵਾਲੀ ਗੱਲ ਕੀਤੀ ਹੋਈ ਲੱਖਿਆ ਕਰ ਸਕਦੇ ਆ।
ਲੋ ਲੋ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਓ ਸ਼ਾਜੀ ਤੇ ਜਾਫਰ ਅਲੀ, ਓ ਜਾਫਰ ਅਲੀ,
ਕਬੱਡੀ ਫੈਡਰੇਸ਼ਨ ਦੇ ਢੰਡੋ ਵਾਲੀਆਂ ਬਲਵਿੰਦਰ ਸਿੰਘ ਚੱਠਾ ਪੁਰਾਣਾ ਪ੍ਰਮੋਟਰ ਹੈ ਖੇਡ ਕਬੱਡੀ ਦਾ, ਕੈਨੇਡਾ ਦੇ ਵਿੱਚ ਪੁੱਜਿਆ ਹੋਇਆ ਹੈ। ਕਿਤੇ ਆਸਟ੍ਰੇਲੀਆ, ਕਿਤੇ ਨਿਊਜ਼ੀਲੈਂਡ, ਕਿਤੇ ਇੰਗਲੈਂਡ, ਹਰ ਥਾਂ ਮੇਰੇ ਵੀਰੋ ਕਬੱਡੀ ਦਾ ਸ਼ੌਂਕ ਹੈ। ਆਹ ਬਾਬੇ ਦੀ ਮਿਹਰ ਹੈ। ਐਨ ਕਹਿੰਦੇ ਜਾਫਰ ਅਲੀ ਕੰਬੋ ਨੇ ਇੱਕ ਵਾਰ ਪੈਰ ਹਿਲਾਦੇ ਹੈ। ਐਨ ਵੇਖਦਾ ਟੱਕਰ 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 ਧਰਮਪੁਰੇ ਵਾਲਾ
ਓ ਵਾਹ ਸੋਹਣਿਆ।
ਭਰਾ ਨੇ ਉਹਨਾਂ ਦਾ ਵੀ ਧੰਨਵਾਦ ਹੈ। ਕੁਲਵੰਤ ਸੁੰਦਰ ਜੀ ਕਹਿੰਦੇ ਵੀ ਤੀਰਥ ਗਾਖਲ ਜੀ ਦਾ ਧੰਨਵਾਦ ਕਰ ਦੋ ਮਹਾਨ ਖਿਡਾਰੀ ਦਾ।
ਹਾਂਜੀ, ਕਹਿੰਦੇ ਲੱਖੇ ਤੇ ਕਹਿੰਦੇ ਤੀਰਥ ਗਾਖਲ ਦੀ ਜੋੜੀ ਦੁਨੀਆ ਦੇ ਵਿੱਚ ਪ੍ਰਸਿੱਧ ਹੋਈ ਹੈ। ਜਤਿੰਦਰ ਲੱਖਾ ਤੇ ਤੀਰਥ, ਇਹ ਦੁਨੀਆ ਦੀ ਪ੍ਰਸਿੱਧ ਜੋੜੀ। ਆਹ ਵੇਖ ਲੈ Tarzan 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 Tarzan, ਏ ਆਹ ਚੱਕ ਨੰਬਰ ਧਰਮਪੁਰੇ ਵਾਲੇ ਦਾ, ਨੰਬਰ ਧਰਮਪੁਰੇ ਵਾਲੇ ਦਾ ਆਹ ਹੋਇਆ।
ਲਾ ਸ਼ਹਿਜ਼ਾਦ ਅਲੀ ਸ਼ਕਰਪੁਰੀਆ,
ਲੱਕੀ ਦਿਲਸ਼ਾਦ ਦੁਨੀਆ ਦੇ ਟੌਪਰ ਅੱਜ ਜਿਹੜੇ United Kabaddi Federation Society Vancouver ਦੇ ਲਈ ਹੱਥ ਖੇਡੇ ਹੈ। ਆਹ ਵੇਖਣਾ ਵੀ ਇਸ ਲਈ ਕੀਤੀ ਕੋਸ਼ਿਸ਼ ਈਸੀ ਵਾਲਾ ਕਰ ਗੱਲ, ਡੀਏਵੀ ਵਾਲੇ ਕਹਿੰਦੇ ਗੋਲਡ ਮੈਡਲ ਪਾਵਾਂਗੇ।
ਲਾ ਨਫੀਸ ਗੁੱਜਰ, ਨਫੀਸ ਗੁੱਜਰ ਤੇ ਸ਼ਾਜੀ।
ਮੈਦਾਨ ਦੇ ਵਿੱਚ ਵਾਧਾ ਹੋਇਆ ਕੁਲਵਿੰਦਰ ਧਰਮਪੁਰੇ ਵਾਲਾ ਇਸ ਲਈ ਬੋਲਿਆ ਹੈ ਧਾਵਾ, ਹੁਣ ਕੌਣ ਠੱਲੇਗਾ ਮੇਰੇ ਵੀਰੋ? ਰਾਣਾ ਅਲੀ ਸ਼ਾਨ ਹੈ, ਸਿੰਧਣਾ ਵਾਲਾ ਹੈਪੀ ਵੀ ਕਮਾਲ ਦਾ ਜਾਫੀ ਹੈ ਖੇਡ ਕਬੱਡੀ ਦਾ, ਐਨ ਟਾਰਜਨ ਬਣ ਗਏ ਇਸ ਲਈ ਤਿਆਰ ਨੇ। ਕਿਹੜੇ ਖਿਡਾਰੀ ਹੁੰਦਾ ਮੁਕਾਬਲਾ ਐ ਸਪੋਰਟ ਤੇ ਰਾਜਵੀਰ ਰਾਜੂ ਦੀ ਟੀਮ ਟਾਰਜਨ ਕਹਿੰਦੇ ਮੂਹਰੇ ਹੋ ਹੋ ਘੇਰਦਾ।
ਮੂਹਰੇ ਹੋ ਹੋ ਘੇਰਦਾ, ਮੂਹਰੇ ਹੋ ਹੋ ਘੇਰਦਾ, ਮੂਹਰੇ ਹੋ ਹੋ ਘੇਰਦਾ ਏ ਧਰਮਪੁਰੇ ਵਾਲਾ ਤੇ ਟਾਰਜਨ, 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 ਬੱਲੇ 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 ਬੱਲੇ, ਕਬੱਡੀ ਕਬੱਡੀ।
ਉਹ ਵਾਹ ਇਹ ਵੀ ਸਾਡੇ
ਸਿਰਾ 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 ਹੋਣ ਵਾਲੀ ਗੱਲ ਹੈ ਮੇਰੇ ਵੀਰੋ, ਸਿਰਾ ਹੋਣ ਵਾਲਾ।
ਇਹ ਆ
ਉਹਨਾਂ ਦੇ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਸਾਹਮਣੇ ਕਬੱਡੀ ਨੌਜਵਾਨ ਗੱਭਰੂ ਨੇ ਇਸ ਵੇਲੇ ਗੁਰਬਾਜ ਨੇ ਪਾ ਦਿੱਤੀ ਹੈ। ਬਿੱਟੇ ਸੋਹੀ ਦੀ ਟੀਮ ਖੇਡ ਰਹੀ ਹੈ ਮੇਰੇ ਵੀਰੋ। ਆਹ ਦੇਖ ਰਹੇ ਵੀ ਮਨਜੀਤ ਲਾਲੀ ਹੁਣਾਂ ਦੀ ਇਸ ਵੇਲੇ ਟਾਰਜਨ ਨੇ ਸਿਰਾ ਕਰਾਇਆ ਹੋਇਆ ਹੈ। ਟਾਰਜਨ ਨੇ ਅੱਜ ਸਰੀ 'ਚ ਖੌਰੂ ਪਾਇਆ ਹੋਇਆ ਹੈ। ਇਹ ਲਹਿੰਦੇ ਪੰਜਾਬ ਪਾਕਿਸਤਾਨ ਦਾ ਹੈ। ਧੰਨ ਧੰਨ ਕਰਵਾਈ ਜਾਂਦਾ ਹੈ ਸਿਰਾ ਲਾ।
ਬਾਅਦ ਮਨਜੀਤ ਲਾਲੀ ਜੀ ਹੋਣਾ ਦਾ, ਵਿੱਕੀ ਜੌਹਲ ਜੀ ਹੋਣਾ ਦਾ, ਸਾਰੇ ਸਾਥੀਆਂ ਦਾ। ਮੇਲਾ ਸਿਰੇ ਦਾ ਹੋ ਗਿਆ, ਮੇਲਾ ਸਿਰੇ ਦਾ ਹੋ ਗਿਆ ਮੇਰੇ ਮਿੱਤਰੋ। ਆਹ ਕਹਿੰਦੇ ਦਬ ਗਿਆ ਜੱਟ, ਬੇ ਪਾੜ ਲਿਆ ਲੋਕਾਂ ਨੇ। ਰਾਣਾ ਵੀ ਕਹਿੰਦੇ ਲੰਮੇ ਸਮੇਂ ਬਾਅਦ ਵਾਪਸੀ ਕਰ ਰਿਹਾ ਮੇਰੇ ਮਿੱਤਰੋ। ਹੋ ਗਈ ਬੱਲੇ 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 ਬੱਲੇ। ਵਾਹ ਓਏ ਰਾਣਿਆ, ਵਾਹ ਓਏ ਰਾਣਿਆ।
ਅੱਜ ਤੇ ਗੱਡੀਆਂ ਕਹਿੰਦੇ ਬੜੀਆਂ ਸਲਿੱਪ ਹੋ ਰਹੀਆਂ ਨੇ ਮੇਰੇ ਵੀਰ।
ਮੈਂ ਕਬੱਡੀ ਪਾ ਰਿਹਾ ਇੱਕ ਪਾਸੇ ਇਹ ਕੱਦੂ ਹੈ ਰਸੂਲਪੁਰੀਆ, ਰਸੂਲਪੁਰੀਆ ਕੱਦੂ, ਕੱਦੂ ਰਸੂਲਪੁਰੀਆ, ਕੱਦੂ ਰਸੂਲਪੁਰੀਆ, ਕੱਦੂ ਰਸੂਲਪੁਰੀਆ। ਆ ਬੱਲੇ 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 ਬੱਲੇ, ਮੇਲਾ ਲੱਗ ਪਿਆ ਮੇਰੇ ਮਿੱਤਰੋ। ਆ ਬੱਲੇ
ਕੱਦੂ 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 ਹੋ ਗਿਆ ਮੇਰੇ ਵੀਰੋ, ਸੂਰਪੁਰੀਆ ਐਨ ਕੱਦੂ ਬੱਲੇ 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 ਕਰਾ ਗਿਆ ਕੱਦੂ। ਆਹ ਵੇਖ ਥਾਪੀ, ਆਹ ਸੂਰਪੁਰੀਏ ਦੀ ਥਾਪੀ, ਆਹ ਸੂਰਪੁਰੀਏ ਦੀ ਥਾਪੀ, ਆਹ ਵੇਖ ਕੀ ਕਰਦਾ ਜਾਫੀ। ਬਾਈ ਦੀ ਰਸੂਲਪੁਰੀਏ ਦੀ ਥਾਪੀ ਕਹਿੰਦਾ ਭੰਗੜਾ ਭੰਗੜਾ ਆਇਆ ਦਾ ਮੁੱਲ ਮੁੜ ਗਿਆ ਮੇਰੇ ਵੀਰੋ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।